ਜਿਹੜੀ ਆਪੋਜੀਸ਼ਨ ਹੈ, ਉਹਨਾਂ ਨੇ ਵੀ ਬਰਾਬਰ ਆਪਣਾ ਇੱਕ ਆਪੋਜੀਸ਼ਨ ਦਾ ਧਰਮ ਨਿਭਾਉਣਾ ਹੁੰਦਾ ਹੈ, ਕੰਸਟਰਕਟਿਵ ਮੁੱਦੇ ਲੈ ਕੇ ਆਉਣਾ ਹੁੰਦਾ ਹੈ, ਉਹ ਕੰਸਟਰਕਟਿਵ ਆਰਗੂਮੈਂਟ ਕਰਨੇ ਹੁੰਦੇ ਨੇ। ਲੇਕਿਨ ਜਿਹੜੇ ਸਾਡੀ ਆਪੋਜੀਸ਼ਨ ਪਾਰਟੀ ਹੈ, ਉਹਨਾਂ ਦੇ ਨੇਤਾ ਹੈਗੇ, ਉਹ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਹੈ ਕਿ ਦੇਸ਼ ਨੂੰ ਤੋੜਨ ਵਾਲੀ ਗੱਲਾਂ ਕਰਦੇ ਨੇ। ਕਦੇ ਸੁਪਰੀਮ ਕੋਰਟ ਤੇ ਇਲਜ਼ਾਮ ਲਗਾਉਂਦੇ ਨੇ, ਕਦੇ ਈਵੀਐਮ ਖਰਾਬ ਦਾ ਬਹਾਨਾ ਮਾਰਦੇ ਨੇ। ਹੁਣ ਵੋਟ ਚੋਰੀ ਦੀ ਗੱਲ ਆ ਗਈ ਹੈ। ਵੋਟ ਚੋਰੀ ਕਿਸੇ ਵੀ ਰੂਪ 'ਚ ਪੋਸੀਬਲ ਨਹੀਂ ਹੈ, ਕਿਸੇ ਦੀ ਵੀ ਵੋਟ ਕੱਟਿਆ ਨਹੀਂ ਜਾ ਸਕਦਾ। ਸਾਡਾ ਵੋਟ ਕੱਟ ਹੋ ਜਾਏਗਾ, ਸਰ ਕਿੱਦਾਂ ਕੱਟ ਹੋ ਸਕਦਾ ਉਹ? That is not possible. ਸਿਰਫ ਵੋਟ ਉਹ ਕੱਟੇ ਜਾ ਰਹੇ ਨੇ ਜਿਹੜੀ ਐਸਆਈਆਰ ਦੇ ਤਹਿਤ ਉਹ ਵੋਟ ਸਕਰੂਟਨਾਈਜ਼ਿੰਗ ਹੋ ਰਹੀ ਹੈ। ਤੇ ਵੋਟ ਤੇ ਚੋਰੀ ਹੋ ਰਹੀ ਨੇ ਭਾਰਤੀ ਜਨਤਾ ਪਾਰਟੀ ਦੇ, ਜਿਹਨਾਂ ਲੋਕੀ ਵੋਟਾਂ ਪਾਣਾ ਚਾਹੁੰਦੇ ਨੇ। ਨੁਕਸਾਨ ਤੇ ਉਹਨਾਂ ਦਾ ਹੋ ਰਿਹਾ ਹੈ, ਇਹਨਾਂ ਦਾ ਕੀ ਨੁਕਸਾਨ? ਇਹਨਾਂ ਦਾ ਲੋਕੀ ਵੋਟਾਂ ਨਹੀਂ ਪਾਣਾ ਚਾਹੁੰਦੇ, ਇਹਨਾਂ ਦੀ ਲੋਕੀ ਸ਼ਕਲ ਦੇਖਣਾ ਨਹੀਂ ਚਾਹੁੰਦੇ। ਵੋਟਾਂ ਪਾਉਣਾ ਤੇ ਬੜੀ ਵੱਡੀ ਗੱਲ ਹੋ ਗਈ। ਜੈਨ ਜੀ ਕੀ ਇਸ ਤਰ੍ਹਾਂ ਨੇਪਾਲ ਚ ਉਹਨੇ ਤਖਤਾ ਪਲਟ ਕੀਤਾ ਨਾ, ਕੁਝ ਇਕੱਠੇ ਹੋਏ, ਫਿਰ ਇਕੱਠੇ ਹੋਣ ਦੇ ਗਏ, ਤਖਤਾ ਪਲਟ ਕਰਤਾ। ਤੇ ਰਾਹੁਲ ਗਾਂਧੀ ਜੀ ਪਤਾ ਨਹੀਂ ਦੇਸ਼ 'ਚ ਉਸ ਤਰ੍ਹਾਂ ਕਰਾਉਣਾ ਚਾਹੁੰਦੇ ਨੇ। ਕਈ ਸਾਲ ਈਵੀਐਮ ਚੱਲਦਾ ਰਿਹਾ, ਈਵੀਐਮ ਖਰਾਬ ਹੈ, ਈਵੀਐਮ ਹੈਕ ਹੋ ਗਈ, ਈਵੀਐਮ ਨਾਲ ਵੋਟ ਚੋਰੀ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਹੁਣ ਜੋ ਸਾਰਾ ਉਹਨਾਂ ਦਾ ਸੁਪਰੀਮ ਕੋਰਟ ਤੱਕ ਹਰ ਜਗ੍ਹਾ ਸਭ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਤੇ ਈਵੀਐਮ ਹੁਣ ਠੀਕ ਹੋ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡੇ ਨਾਲ ਨੀਰੂ। ਅੱਜ ਸਾਡਾ ਖਾਸ ਮੁੱਦਾ ਵੋਟ ਚੋਰੀ ਨੂੰ ਲੈ ਕੇ ਗੱਲਬਾਤ ਕਰਾਂਗੇ। ਮਸ਼ਹੂਰ ਵਕੀਲ ਜਿਹੜੇ ਐਡਵੋਕੇਟ ਕੁਲਭੂਸ਼ਣ ਮਨਹਾਸ ਤੇ ਬੀਜੇਪੀ ਦੇ ਸੀਨੀਅਰ ਆਗੂ ਤੇ ਨਾਲ ਦੀ ਨਾਲ ਨਸ਼ਿਆਂ ਦੇ ਖਿਲਾਫ ਆਵਾਜ਼ ਨੂੰ ਬੁਲੰਦ ਰੱਖਣ ਵਾਲੇ ਤੇ ਸਮਾਜਿਕ ਮੁੱਦਿਆਂ ਦੀ ਆਵਾਜ਼ ਨੂੰ ਬੁਲੰਦ ਰੱਖਣ ਵਾਲੇ ਜਿਹੜੇ ਕੁਲਭੂਸ਼ਣ ਮਨਹਾਸ ਸਾਡੇ ਨਾਲ ਜੁੜੇ ਨੇ। ਖਾਸ ਮੁੱਦਾ ਸਾਡਾ ਵੋਟ ਚੋਰੀ, ਜਿਹਨੂੰ ਲੈ ਕੇ ਜਿਹੜੇ ਵਿਰੋਧੀ ਧਿਰ ਜਿਹੜੇ ਲਗਾਤਾਰ, ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਫਿਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਤਾਂ ਲਗਾਤਾਰ ਬੀਜੇਪੀ ਨੂੰ ਘੇਰਦੀ ਹੋਈ ਨਜ਼ਰ ਆਈ ਕਿ ਵੋਟ ਚੋਰੀ ਹੁੰਦੇ ਪਏ ਨੇ। ਵੱਡਾ ਸਵਾਲ ਖੜਾ ਹੁੰਦਾ ਕਿ ਜੇਕਰ ਵੋਟ ਚੋਰੀ ਹੋ ਰਹੇ ਨੇ ਤਾਂ ਕਿਵੇਂ ਹੋ ਰਹੇ ਨੇ? ਸਿਆਣਿਆਂ ਦਾ ਕਹਿਣਾ ਕਿ ਅੱਗ ਬਲੇ ਤਾਂ ਧੂੰਆਂ ਨਿਕਲਦਾ, ਕੁਝ ਤਾਂ ਕੁਝ ਜ਼ਰੂਰ ਹੋਇਆ ਹੋਊਗਾ, ਜਿਹਨੂੰ ਲੈ ਕੇ ਜਿਹੜੇ ਬੀਜੇਪੀ ਨੂੰ ਘੇਰਦੇ ਹੋਏ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਨਜ਼ਰ ਆਉਂਦੀ ਪਈ ਹੈ। ਸੋ ਸਾਡੇ ਖਾਸ ਮੁੱਦੇ ਤੇ ਗੱਲਬਾਤ ਕਰਨ ਲਈ ਮਸ਼ਹੂਰ ਐਡਵੋਕੇਟ ਕੁਲਭੂਸ਼ਣ ਮਨਹਾਸ ਸਾਡੇ ਨਾਲ ਮੌਜੂਦ ਹੈਗੇ ਆ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ MH Punjab ਦੇ ਵਿੱਚ।
Thank you madam, thank you.
ਲਗਾਤਾਰ ਕਾਂਗਰਸ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਹੋਣੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਤਾਰ ਬੀਜੇਪੀ ਨੂੰ ਘੇਰਦੇ ਹੋਏ ਨਜ਼ਰ ਆਏ ਨੇ ਕਿ ਵੋਟ ਚੋਰੀ ਹੋ ਰਹੇ ਨੇ। ਤੁਸੀਂ ਐਜ਼ ਅ ਬੀਜੇਪੀ ਤੋਂ ਸੀਨੀਅਰ ਆਗੂ ਹੈਗੇ ਹੋ, ਕਹਿੰਦੇ ਨੇ ਸਿਆਣਿਆਂ ਦਾ ਕਹਿਣਾ ਕਿ ਅੱਗ ਬਲੇ ਤਾਂ ਧੂੰਆਂ ਨਿਕਲਦਾ ਹੈ। ਉਹਨਾਂ ਦੇ ਵੱਲੋਂ ਲਗਾਤਾਰ ਘੇਰਿਆ ਜਾ ਰਿਹਾ ਕਿ ਵੋਟ ਚੋਰੀ ਹੋ ਰਹੇ ਨੇ। ਜੇਕਰ ਵੋਟ ਚੋਰੀ ਹੋ ਰਹੇ ਨੇ ਤੇ ਕਿਵੇਂ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਡਮ ਦੇਖੋ, ਐਸਾ ਹੈ, ਮੁੱਦਾ ਐਸਾ ਹੈ ਕਿ ਸਾਰੇ ਦੇਸ਼ 'ਚ ਛਾਇਆ ਹੋਇਆ ਹੈ ਕਿ ਵੋਟ ਚੋਰੀ ਦਾ। ਜਿਹੜੀ ਕਾਂਗਰਸ ਪਾਰਟੀ ਵਿਸ਼ੇਸ਼ ਤੌਰ ਤੇ ਸ਼੍ਰੀ ਰਾਹੁਲ ਗਾਂਧੀ ਜੀ ਲਗਾਤਾਰ ਮੁਖਰ ਹੋਏ ਪਏ ਨੇ ਕਿ ਵੋਟ ਚੋਰੀ ਹੋ ਰਹੀ ਹੈ ਔਰ ਚੁਣਾਵ ਆਯੋਗ ਤੇ ਲਗਾਤਾਰ ਹੀ ਆਕਰਾਮਕ ਨੇ ਔਰ ਇਲਜ਼ਾਮ ਲਗਾ ਰਹੇ ਨੇ।
ਮੈਨੂੰ ਬੜਾ ਦੁੱਖ ਹੈ ਕਿ ਸਾਡੇ ਜੋ ਲੀਡਰ ਆਪੋਜੀਸ਼ਨ ਹੈ ਸ਼੍ਰੀ ਰਾਹੁਲ ਗਾਂਧੀ ਜੀ ਜਾਂ ਆਪੋਜੀਸ਼ਨ ਪਾਰਟੀਆਂ, ਇੱਕ ਆਪੋਜੀਸ਼ਨ ਪਾਰਟੀ ਇੱਕ ਹੈਲਦੀ ਡੈਮੋਕ੍ਰੇਸੀ ਦੀ ਇੱਕ ਰੀੜ੍ਹ ਦੀ ਹੱਡੀ ਹੁੰਦਾ ਹੈਗਾ। ਇਕੱਲਾ ਡੈਮੋਕ੍ਰੇਸੀ ਅੱਛੀ ਇਕੱਲਾ ਰੂਲਿੰਗ ਪਾਰਟੀ ਨਾਲ ਨਹੀਂ ਚੱਲਦੀ। ਜਿਹੜੀ ਆਪੋਜੀਸ਼ਨ ਹੈ, ਉਹਨਾਂ ਨੇ ਵੀ ਬਰਾਬਰ ਆਪਣਾ ਇੱਕ ਆਪੋਜੀਸ਼ਨ ਦਾ ਧਰਮ ਨਿਭਾਉਣਾ ਹੁੰਦਾ, ਕੰਸਟਰਕਟਿਵ ਮੁੱਦੇ ਲੈ ਕੇ ਆਉਣਾ ਹੁੰਦਾ ਹੈ, ਉਹ ਕੰਸਟਰਕਟਿਵ ਆਰਗੂਮੈਂਟ ਕਰਨੇ ਹੁੰਦੇ ਨੇ। ਲੇਕਿਨ ਜਿਹੜੇ ਸਾਡੀ ਆਪੋਜੀਸ਼ਨ ਪਾਰਟੀ ਹੈ, ਉਹਨਾਂ ਦੇ ਨੇਤਾ ਹੈਗੇ, ਉਹ ਪਤਾ ਨਹੀਂ ਕਿਉਂ ਮੈਨੂੰ ਲੱਗਦਾ ਹੈ ਕਿ ਦੇਸ਼ ਨੂੰ ਤੋੜਨ ਵਾਲੀ ਗੱਲਾਂ ਕਰਦੇ ਆ। ਕਦੇ ਵੀ ਇਹਨਾਂ ਦੇ ਮੂੰਹੋਂ ਕੋਈ ਕੰਸਟਰਕਟਿਵ ਗੱਲ ਨਹੀਂ ਸੁਣੀ। ਮਤਲਬ ਉਹ ਵੋਟ ਚੋਰੀ ਕਿਸ ਤਰ੍ਹਾਂ ਹੋ ਸਕਦੀ? ਵੋਟ ਚੋਰੀ, that is not possible. ਇਹ ਸੰਵਿਧਾਨਿਕ ਸੰਸਥਾਵਾਂ ਜਿਹੜੀ ਸਾਡੀਆਂ ਹੈਗੀਆਂ, ਕਦੇ ਸੁਪਰੀਮ ਕੋਰਟ ਤੇ ਇਲਜ਼ਾਮ ਲਗਾਉਂਦੇ ਨੇ, ਕਦੇ ਈਵੀਐਮ ਖਰਾਬ ਦਾ ਬਹਾਨਾ ਮਾਰਦੇ ਨੇ, ਹੁਣ ਵੋਟ ਚੋਰੀ ਦੀ ਗੱਲ ਆ ਗਈ ਹੈ। ਵੋਟ ਚੋਰੀ ਕਿਸੇ ਵੀ ਰੂਪ 'ਚ ਪੋਸੀਬਲ ਨਹੀਂ ਹੈਗਾ, ਕਿਸੇ ਦੀ ਵੀ ਵੋਟ ਕੱਟਿਆ ਨਹੀਂ ਜਾ ਸਕਦਾ। ਮੈਡਮ, ਤੁਸੀਂ ਪੱਤਰਕਾਰ ਹੋ, ਅਸੀਂ ਸਾਰੇ ਲੋਕ ਹੈ, ਸਾਡਾ ਵੋਟ ਕੱਟ ਹੋ ਜਾਏਗਾ, ਕਿੱਦਾਂ ਕੱਟ ਹੋ ਸਕਦਾ ਉਹ? That is not possible. ਸਿਰਫ ਵੋਟ ਉਹ ਕੱਟੇ ਜਾ ਰਹੇ ਨੇ ਜਿਹੜੀ ਐਸਆਈਆਰ ਦੇ ਤਹਿਤ ਉਹ ਵੋਟ ਸਕਰੂਟਨਾਈਜ਼ਿੰਗ ਹੋ ਰਹੀ ਹੈ। ਵੋਟ ਬਣ ਗਏ ਸਾਰਿਆਂ ਦੇ, ਕਈ ਵਿਅਕਤੀਆਂ ਦੀ ਡੈਥ ਹੋ ਗਈ, ਉਹ ਕਈ ਜਿੱਥੇ ਰਹਿੰਦੇ ਸੀ ਉੱਥੋਂ ਪਲਾਇਨ ਕਰਕੇ ਦੂਸਰੀ ਜਗ੍ਹਾ ਚਲੇ ਗਏ, ਵੋਟ ਦੋ ਜਗ੍ਹਾ ਬਣਿਆ ਪਿਆ ਹੈ, ਤੇ ਵੋਟ ਤੇ ਡੈਮੋਕ੍ਰੇਸੀ ਲਈ ਉਹਨਾਂ ਦਾ ਠੀਕ ਕਰਨਾ ਜ਼ਰੂਰੀ ਹੈ ਨਾ। ਤਾਂ ਵੋਟ ਚੋਰੀ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਹੈ। ਲੋਕੀ ਤੁਹਾਨੂੰ ਵੋਟ ਪਾਉਂਦੇ ਨਹੀਂ। ਅਗਰ ਵੋਟ ਚੋਰੀ ਹੋ ਰਹੇ ਨੇ, ਘਟ ਰਹੇ ਨੇ ਵੋਟ, ਜੋ ਦੀ ਗੱਲ ਮੰਨ ਲਈ ਜਾਏ, ਤੇ ਵੋਟ ਤੇ ਚੋਰੀ ਹੋ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ, ਜਿਹਨਾਂ ਲੋਕੀ ਵੋਟਾਂ ਪਾਣਾ ਚਾਹੁੰਦੇ ਨੇ। ਨੁਕਸਾਨ ਤੇ ਉਹਨਾਂ ਦਾ ਹੋ ਰਿਹਾ, ਇਹਨਾਂ ਦਾ ਕੀ ਨੁਕਸਾਨ? ਇਹਨਾਂ ਦਾ ਲੋਕੀ ਵੋਟਾਂ ਹੀ ਨਹੀਂ ਪਾਣਾ ਚਾਹੁੰਦੇ, ਇਹਨਾਂ ਦੀ ਲੋਕੀ ਸ਼ਕਲ ਦੇਖਣਾ ਨਹੀਂ ਚਾਹੁੰਦੇ। ਵੋਟਾਂ ਪਾਉਣਾ ਤੇ ਵੱਡੀ ਵੱਡੀ ਗੱਲ ਹੋ ਗਈ। ਤੋ ਐਸੀ ਕੋਈ ਗੱਲ ਨਹੀਂ ਹੈਗੀ ਹੈ। ਸਿਰਫ ਇਹ ਸੰਵਿਧਾਨਿਕ ਸੰਸਥਾਵਾਂ ਜਿਹੜੀ ਦੇਸ਼ ਦੀ ਹੈਗੀਆਂ, ਉਹਨਾਂ ਤੇ ਇਲਜ਼ਾਮ ਲਗਾ ਕੇ ਇਹ ਮੈਂ ਸਮਝਦਾ ਦੇਸ਼ ਦੇ ਖਿਲਾਫ ਇੱਕ ਸਾਜ਼ਿਸ਼ ਲੱਗਦੀ ਹੈ ਮੈਨੂੰ, ਉਹ ਦੇਸ਼ ਕਮਜ਼ੋਰ ਕਰਨ ਵਾਲੀ ਗੱਲ ਹੈਗੀ ਹੈ ਤੇ ਇਸ ਤਰ੍ਹਾਂ ਦੀ ਗੱਲਾਂ ਤੋਂ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ।
ਲੀਡਰ ਆਫ ਆਪੋਜੀਸ਼ਨ ਕਾਂਗਰਸ ਤੋਂ ਰਾਹੁਲ ਗਾਂਧੀ ਹੋਣਾਂ ਦਾ ਕਹਿਣਾ ਕਿ ਜੈਨ ਜੀ ਸਿਸਟਮ ਠੀਕ ਕਰੂਗਾ ਜਿਹੜਾ ਵੋਟ ਚੋਰੀ ਹੋਣ ਦਾ। ਇਹ ਦਰਅਸਲ ਹੈ ਕਿ ਇਹ ਕਹਿਣਾ ਕੀ ਚਾਹੁੰਦੇ ਨੇ ਲੀਡਰ ਆਫ ਆਪੋਜੀਸ਼ਨ ਦੇ ਰਾਹੁਲ ਗਾਂਧੀ ਕਿ ਇਹ ਸਿਸਟਮ ਠੀਕ ਕਰੂਗਾ ਜੈਨ ਜੀ, ਹੈ ਕੀ?
ਮੈਡਮ, ਸਾਰਾ ਦੇਸ਼ ਦੇਖ ਰਿਹਾ ਹੈਗਾ ਔਰ ਇਸ ਗੱਲ ਨੂੰ ਬੜਾ ਸੀਰੀਅਸਲੀ ਲੋਕੀ ਲੈ ਰਹੇ ਨੇ ਔਰ ਮੈਂ ਤੇ ਸੁਣ ਕੇ ਸਟਨ ਰਹਿ ਗਿਆ ਸੀ ਜਦੋਂ ਉਹਨੇ ਇਸ ਤਰ੍ਹਾਂ ਦੀ ਗੱਲ ਕੀਤੀ। ਜੈਨ ਜੀ ਕੀ ਇਸ ਤਰ੍ਹਾਂ ਨੇਪਾਲ ਚ ਉਹਨੇ ਤਖਤਾ ਪਲਟ ਕੀਤਾ ਨਾ, ਕੁਝ ਇਕੱਠੇ ਹੋਏ, ਫਿਰ ਇਕੱਠੇ ਹੋਣ ਦੇ ਗਏ, ਤਖਤਾ ਪਲਟ ਕਰਤਾ। ਤੇ ਰਾਹੁਲ ਗਾਂਧੀ ਜੀ ਪਤਾ ਨਹੀਂ ਦੇਸ਼ 'ਚ ਉਸ ਤਰ੍ਹਾਂ ਕਰਾਉਣਾ ਚਾਹੁੰਦੇ ਨੇ, ਕਰਨਾ ਕੀ ਚਾਹੁੰਦੇ ਨੇ ਉਹ? ਬੜਾ ਭਿਆਵਹ ਜਿਹੀ ਉਹ ਸਟੇਟਮੈਂਟ ਸੀਗੀ ਉਹਨਾਂ ਦੀ। ਮੈਂ ਨਹੀਂ ਸਮਝਦਾ ਕਿ ਉਹਨਾਂ ਦੀ ਇਸ ਤਰ੍ਹਾਂ ਮਨਸ਼ਾ ਹੋਏਗੀ ਕਿ ਉਹ ਵੀ ਦੇਸ਼ ਇਸ ਤਰ੍ਹਾਂ ਚਾਹੁੰਦੇ ਹੋਣਗੇ, ਲੇਕਿਨ ਉਹ ਮਤਲਬ ਠੀਕ ਨਹੀਂ ਹੈਗਾ ਦੇਸ਼ ਲਈ।
ਪਿਛਲੇ ਦਿਨੀ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਹੋਣਾਂ ਦੇ ਵੱਲੋਂ ਇੰਟਰਵਿਊ ਵਿੱਚ ਵੀ ਕਿਹਾ ਗਿਆ ਕਿ ਬੀਜੇਪੀ ਨੂੰ ਆਦਤ ਹੈਗੀ ਡਾਟਾ ਚੋਰੀ ਕਰਨ ਦੀ। ਉਹ ਕੀ ਸੀਗਾ ਫਿਰ? ਕਿਉਂਕਿ ਲਗਾਤਾਰ ਤਾਂ ਘੇਰਦੀਆਂ ਹੋਈਆਂ ਨਜ਼ਰ ਆਈਆਂ ਨੇ, ਚਾਹੇ ਕਾਂਗਰਸ ਦੀ ਗੱਲ ਕਰੀਏ ਤੇ ਚਾਹੇ ਆਪ ਦੀ ਗੱਲ ਕਰੀਏ।
ਦੇਖੋ, ਸਾਡੇ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਡਾਟਾ ਚੋਰੀ ਹੈ। ਡਾਟਾ ਚੋਰੀ ਕਿਸ ਤਰ੍ਹਾਂ ਸਮਝ ਹੋ ਸਕਦਾ ਹੈਗਾ? ਉਹ ਮੈਨੂੰ ਜੋ ਮੇਰੀ ਹੈਗਾ, ਉਹ ਕੀ ਸੀਗਾ ਕਿ ਪੰਜਾਬ ਗਵਰਨਮੈਂਟ ਖੁਦ ਤੇ ਕੁਝ ਕਰ ਨਹੀਂ ਰਹੀ। ਜਿਹੜੀ ਸੈਂਟਰ ਗਵਰਨਮੈਂਟ ਦੀ ਸਕੀਮਸ ਨੇ ਆਮ ਲੋਕਾਂ ਲਈ, ਜਨਮਾਨਸ ਲਈ, ਗਰੀਬ ਲੋਕਾਂ ਲਈ, ਉਹਦਾ ਪ੍ਰਚਾਰ ਪ੍ਰਸਾਰ ਵੀ ਨਹੀਂ ਕਰਨ ਦੇ ਰਹੀ। ਉਹ ਸੈਂਟਰ ਗਵਰਨਮੈਂਟ ਦੇ ਅਪਾਇੰਟਡ ਇੱਕ ਲੋਕੀ ਹੈ ਜਿਹੜੇ ਸੈਂਟਰ ਗਵਰਨਮੈਂਟ ਦੀ ਸਕੀਮਾਂ ਨੂੰ ਘਰ ਘਰ ਪਹੁੰਚਾ ਰਹੇ ਤਾਂ ਕਿ ਲੋਕੀ ਉਹਦਾ ਫਾਇਦਾ ਲੈ ਸਕਣ, ਤੇ ਉਹਨੂੰ ਇਹ ਰੋਕਣ ਵਾਸਤੇ ਕਿ ਸੈਂਟਰ ਦੀ ਸਕੀਮਾਂ ਲੋਕਾਂ ਤੱਕ ਨਾ ਪਹੁੰਚ ਪਾਣ, ਤਾਂ ਕਿ ਲੋਕਾਂ ਨੂੰ ਨਾ ਪਤਾ ਲੱਗੇ ਕਿ ਸੈਂਟਰ ਇੰਨਾ ਕੁਝ ਸਾਨੂੰ ਸਕੀਮਾਂ ਦੇ ਤਹਿਤ ਦੇ ਰਹੀ ਹੈ, ਤੇ ਉਸ ਨੂੰ ਰੋਕਣ ਲਈ ਇਹਨਾਂ ਨੇ ਡਾਟਾ ਚੋਰੀ ਦਾ ਇਲਜ਼ਾਮ ਲਗਾਇਆ, ਜੋ ਕਿ ਬਿਲਕੁਲ ਬੇਸਿਰਾ ਹੈਗਾ। ਉਹ 2-4 ਦਿਨ ਡਰਾਮਾ ਕੀਤਾ, ਉਸ ਤੋਂ ਬਾਅਦ ਸ਼ਾਂਤ ਹੋ ਗਏ। ਜੋ ਆਪਣੀ ਰਾਜਨੀਤੀ ਕਰਨਾ ਚਾਹੁੰਦੇ ਸੀ ਕੀਤੀ, ਉਸ ਤੋਂ ਬਾਅਦ ਸੇਮ ਚੱਲ ਰਿਹਾ ਹੈਗਾ। ਭਾਜਪਾ ਦਾ ਕਾਰਜਕਰਤਾ ਜਾਂ ਬਾਕੀ ਲੋਕੀ ਹੈਗੇ, ਸੈਂਟਰ ਦੀ ਸਕੀਮਾਂ ਜੋ ਉਹਨਾਂ ਲੋਕਾਂ ਤੱਕ ਪਹੁੰਚਣੀ ਚਾਹੀਦੀ, ਉਹਨੂੰ ਪਹੁੰਚਾ ਰਹੇ ਨੇ।
ਤੁਸੀਂ ਐਜ਼ ਐਡਵੋਕੇਟ ਹੋ ਕੀ ਵੋਟ ਚੋਰੀ ਹੋ ਸਕਦਾ ਹੈ?
ਜੀ।
ਸਵਾਲ ਖੜਾ ਹੈ।
ਬਿਲਕੁਲ ਪੋਸੀਬਲ ਹੀ ਨਹੀਂ ਹੈ। ਮੈਡਮ, ਤੁਸੀਂ ਪੱਤਰਕਾਰ ਹੋ, ਸੀਨੀਅਰ ਪੱਤਰਕਾਰ ਹੋ, ਮੈਂ ਐਡਵੋਕੇਟ ਹਾਂ। ਮੇਰਾ ਵੋਟ ਕਟੋ ਜਾਏਗਾ ਜਾਂ ਤੁਹਾਡਾ ਕਟੋ ਜਾਏਗਾ, is it possible? Possible ਹੈਗਾ? ਦੱਸੋ।
ਨਹੀਂ।
ਤੁਹਾਡਾ ਵੋਟ ਕੱਟ ਸਕਦਾ ਕੋਈ? ਨਹੀਂ ਕੱਟ ਸਕਦਾ ਨਾ। ਜਿਹੜਾ ਵੋਟ ਡਬਲ ਬਣਿਆ ਹੋਏਗਾ, ਉਹ ਤਾਂ ਕਟੋਏਗਾ। ਇਸ ਤਰ੍ਹਾਂ ਮੈਂ ਆਪਣਾ ਐਗਜ਼ਾਮਪਲ ਦੇਣਾ। ਅਸੀਂ ਸਾਰਾ ਪਰਿਵਾਰ ਫਰੀਦਾਬਾਦ ਰਹਿੰਦੇ ਸੀ, ਹਰਿਆਣਾ। 97 ਚ ਅਸੀਂ ਪਠਾਨਕੋਟ ਆਏ, ਆਪਣੇ ਜਿਹੜਾ ਪਿੰਡ ਸੀਗਾ, ਆਪਣਾ ਸ਼ਹਿਰ, ਉੱਥੇ ਪੜ੍ਹਾਈ ਲਿਖਾਈ ਪੂਰੀ ਕਰਕੇ, ਤੇ ਵੋਟ ਉੱਥੇ ਬਣਿਆ ਪਿਆ ਸੀ ਸਾਰੇ ਪਰਿਵਾਰ ਦਾ।
ਯਾਨੀ ਕਿ ਜੇਕਰ ਇੱਕ ਜਗ੍ਹਾ ਤੇ ਵੋਟ ਹੈ, ਉਹ ਕੱਟਣਾ ਪੋਸੀਬਲ ਨਹੀਂ ਹੈਗਾ, ਉਹ ਕੱਟਿਆ ਨਹੀਂ ਜਾ ਸਕਦਾ।
ਉਹ ਕਿਸੇ ਵੀ ਸੂਰਤ ਚ ਪੋਸੀਬਲ ਨਹੀਂ ਹੈਗਾ ਔਰ ਇਦਾਂ ਕਟਾਉਂਦਾ ਵੀ ਨਹੀਂ ਹੈਗਾ।
ਡਬਲ ਸਾਈਡ ਤੇ ਜੇਕਰ ਵੋਟ ਹੈਗਾ।
ਜਿਹਦਾ ਵੋਟ ਹੈ, ਉਹਨੂੰ ਨੋਟਿਸ ਜਾਂਦਾ ਹੈ, ਰਿਪਲਾਈ ਲੈ ਜਾਂਦਾ ਹੈ, ਪੂਰਾ ਪ੍ਰੋਸੀਜਰ ਹੈਗਾ। ਐਸਾ ਨਹੀਂ ਹੈ ਕਿ ਟੇਬਲ ਤੇ ਬੈਠੇ ਵੋਟ ਕੱਟ ਦੋ, ਐਸਾ ਨਹੀਂ ਹੁੰਦਾ। ਪੋਸੀਬਲ ਹੀ ਨਹੀਂ ਹੈਗਾ, ਕਿਸੇ ਵੀ ਸੂਰਤ ਚ ਪੋਸੀਬਲ ਨਹੀਂ ਹੈਗਾ।
ਤੇ ਫਿਰ ਜਿਹੜੇ ਲਗਾਤਾਰ ਜਿਹੜੇ ਆ ਮੁੱਦੇ ਚੁੱਕੇ ਜਾ ਰਹੇ ਨੇ, ਸਵਾਲ ਖੜੇ ਜਿਹੜੇ ਕੀਤੇ ਜਾ ਰਹੇ ਨੇ ਉਹਨਾਂ ਦੇ ਵੱਲੋਂ।
ਮੈਡਮ, ਮੁੱਦੇ ਨਹੀਂ ਚੁੱਕੇ ਜਾ ਰਹੇ। ਮੈਂ ਕਹਿ ਰਿਹਾ ਸੀਗਾ ਕਿ ਆਪੋਜੀਸ਼ਨ ਦਾ ਕੰਮ ਹੈ ਹੈਲਦੀ ਆਰਗੂਮੈਂਟ ਕਰਨਾ, ਹੈਲਦੀ ਮੁੱਦੇ ਚੁੱਕਣਾ। ਲੇਕਿਨ ਇਹਨਾਂ ਨੇ ਕਿਆ ਕੀਤਾ? ਪਹਿਲੇ ਜਿਹੜੇ ਹਾਰਦੇ ਸੀ ਲੋਕੀ ਨੂੰ ਵੋਟਾਂ ਨਹੀਂ ਪਾ ਰਹੇ ਕਈ ਸਾਲਾਂ ਤੋਂ, ਲਗਾਤਾਰ ਚੁਣਾਵ ਹਾਰ ਰਹੇ, ਹਰ ਸਟੇਟ ਤੇ ਹਾਰ ਰਹੇ, ਲੋਕ ਸਭਾ ਦੇ ਚੁਣਾਵ ਹਾਰ ਰਹੇ। ਫਿਰ ਉਹ ਲੋਕੀ ਕੀ ਕਹਿਣ ਕਿ ਸਾਨੂੰ ਵੋਟਾਂ ਨਹੀਂ ਪਾਉਂਦੇ ਲੋਕੀ? ਫਿਰ ਉਹ ਮੁੱਦਾ ਬਣਾਉਂਦੇ ਨੇ ਕਿ ਅਸੀਂ ਤਾਂ ਹਮ ਤੋਂ ਹਾਰੇ ਨਹੀਂ, ਹਮੇਂ ਤਾਂ ਹਰਾਇਆ ਗਿਆ, ਈਵੀਐਮ ਖਰਾਬ ਹੈ। ਤੁਹਾਨੂੰ ਯਾਦ ਹੋਏਗਾ, ਪਿਛਲੇ ਕਈ ਸਾਲ ਈਵੀਐਮ ਚੱਲਦਾ ਰਿਹਾ, ਈਵੀਐਮ ਖਰਾਬ ਹੈ, ਈਵੀਐਮ ਹੈਕ ਹੋ ਗਈ, ਈਵੀਐਮ ਨਾਲ ਵੋਟ ਚੋਰੀ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਹੁਣ ਜੋ ਸਾਰਾ ਉਹਨਾਂ ਦਾ ਸੁਪਰੀਮ ਕੋਰਟ ਤੱਕ ਹਰ ਜਗ੍ਹਾ ਸਭ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਤੇ ਈਵੀਐਮ ਹੁਣ ਠੀਕ ਹੋ ਗਈ। ਹੁਣ ਈਵੀਐਮ ਦੀ ਗੱਲ ਕਰਦਾ ਕੋਈ? ਦੱਸੋ, ਕੋਈ ਨਹੀਂ ਕਰਦਾ ਨਾ ਈਵੀਐਮ ਖਰਾਬ ਹੈ ਜਾਂ ਈਵੀਐਮ ਹੈਕ ਹੋ ਗਈ, ਈਵੀਐਮ ਬਿਲਕੁਲ ਠੀਕ ਹੋ ਗਈ ਹੈ। ਹੁਣ ਇਹ ਦੂਜੀ ਗੱਲ ਆ ਗਈ, ਬਿਹਾਰ ਚੁਣਾਵ ਹੈ ਨਾ, ਪਤਾ ਲੋਕਾਂ ਨੇ ਵੋਟਾਂ ਨਹੀਂ ਪਾਣੀਆਂ, ਉੱਥੇ ਅਸੀਂ ਚੁਣਾਵ ਹਾਰਨਾ ਹੈ ਤੇ ਉਹ ਪਹਿਲੇ ਹੀ ਅਸੀਂ ਬਹਾਨਾ ਬਣਾ ਕੇ ਕਿਉਂ ਨਾ ਬਹਿ ਜਾਈਏ। ਪਰ ਦੇਸ਼ ਲਈ ਠੀਕ ਨਹੀਂ ਹੈਗਾ। ਜਿਹੜੀ ਸਾਡੀ ਸੰਵਿਧਾਨਿਕ ਸੰਸਥਾਵਾਂ ਨੇ, ਉਹਨਾਂ ਤੇ ਕੁਐਸਚਨ ਕਰਨਾ ਉਹ ਦੇਸ਼ ਹਿੱਤ ਲਈ ਨਹੀਂ ਹੈਗਾ। ਭਾਰਤ ਸਾਡਾ ਐਸਾ ਦੇਸ਼ ਹੈ, ਇੱਕ ਸਾਰੇ ਜਾਤੀ ਧਰਮਾਂ ਲੋਕਾਂ ਦਾ, ਸਾਰੀ ਪੋਲੀਟੀਕਲ ਪਾਰਟੀਆਂ ਦਾ, ਕਈ ਪੋਲੀਟੀਕਲ ਪਾਰਟੀਆਂ ਗੁਲਦਸਤਾ ਹੈ। ਤੇ ਇਸ ਤਰ੍ਹਾਂ ਸੰਵਿਧਾਨਿਕ ਸੰਸਥਾਵਾਂ ਤੇ ਕੁਐਸਚਨ ਕਰਨਾ ਬਾਰ-ਬਾਰ ਬਾਰ-ਬਾਰ, ਉਹ ਦੇਸ਼ ਹਿੱਤ ਲਈ ਨਹੀਂ ਹੈ। ਇਸ ਤੋਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਤੇ ਕਿਸੇ ਵੀ ਨੇਤਾ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ।
ਤੁਸੀਂ ਕਹਿ ਰਹੇ ਕਿ ਇਹਨਾਂ ਨੂੰ ਵੋਟਾਂ ਕੋਈ ਨਹੀਂ ਪਾਉਂਦਾ, ਇਹਨਾਂ ਦੀ ਸ਼ਕਲ ਕੋਈ ਨਹੀਂ ਵੇਖਣਾ ਚਾਹੁੰਦਾ।
ਹਾਂ।
ਪਰ ਇਹ ਵਿਰੋਧੀ ਧਿਰ ਦਾ ਵੀ ਤੇ ਸੱਤਾਧਾਰੀ ਦਾ ਵੀ ਇਹ ਕਹਿਣਾ ਹੈ ਕਿ ਹੁਣ ਗਾਂਹ ਜਿਹੜੀ 27 ਹੈ, ਲੋਕਾਂ ਨੇ ਇਹਨਾਂ ਨੂੰ ਮੂਧੇ ਮੂੰਹ ਸੁੱਟਣਾ ਹੈਗਾ, ਕਿਉਂਕਿ ਲੋਕ ਅੱਕੇ ਪਏ ਨੇ ਹੁਣ ਬੀਜੇਪੀ ਤੋਂ। ਤੁਸੀਂ ਕਿਵੇਂ ਵੇਖਦੇ ਹੋ ਚੀਜ਼ ਨੂੰ?
ਲੋਕ ਸਭਾ ਚੁਣਾਵ 'ਚ, ਲੋਕ ਸਭਾ ਚੁਣਾਵ ਤਾਂ ਇਹ ਸਮੇਂ ਹੈਗਾ ਮੈਡਮ।
ਨਹੀਂ ਨਹੀਂ, ਮੈਂ ਕਹਿ ਰਹੀ ਹਾਂ ਕਿ ਚਾਹੇ ਲੋਕ ਸਭਾ ਦੇ ਹੋਣ, ਚਾਹੇ ਜਿਹੜੇ ਵੀ, ਤੁਸੀਂ ਕਹਿ ਰਹੇ ਕਿ ਵੋਟਾਂ ਪਾਉਣ ਦੀਆਂ ਗੱਲਾਂ ਕੀਤੀਆਂ ਤੁਸੀਂ ਕਿ ਲੋਕ ਵੋਟ ਪਾਉਣਾ ਨਹੀਂ ਚਾਹੁੰਦੇ, ਚਾਹੇ ਉਹ ਕਾਂਗਰਸ ਹੈ ਤੇ ਚਾਹੇ ਫਿਰ ਆਪ ਹੈ, ਲੋਕ ਇਹਨਾਂ ਦੀ ਸ਼ਕਲ ਵੇਖਣਾ ਨਹੀਂ ਚਾਹੁੰਦੇ। ਬਟ ਵਿਰੋਧੀ ਧਿਰ ਵੀ ਤੇ ਸੱਤਾਧਾਰੀ ਵੀ ਇਹ ਗੱਲ ਕਹਿਣਾ, ਕਹਿੰਦੇ ਕਿ ਮੋਦੀ ਸਰਕਾਰ ਤੋਂ ਵੀ ਲੋਕੀ ਅੱਕੇ ਪਏ ਨੇ। ਹੁਣ ਜੇਕਰ 27 ਦੀ ਗਾਂਹ ਦੀ ਗੱਲ ਕੀਤੀ ਜਾਵੇ ਤਾਂ ਮੋਦੇ ਮੂੰਹ ਸੁੱਟਣਗੇ ਹੁਣ।
ਮੈਡਮ, ਲੋਕ ਸਭਾ ਚੁਣਾਵ ਤੇ ਹੁਣੇ ਤਾਜ਼ਾ ਤਾਜ਼ਾ ਹੋਇਆ ਹੈ, ਮੈਜੋਰਟੀ ਨਾਲ ਭਾਰਤੀ ਜਨਤਾ ਪਾਰਟੀ ਸਰਕਾਰ ਆਈ ਹੈ ਆਪਣੇ ਅਲਾਇੰਸ ਨਾਲ, ਐਨਡੀਏ ਨਾਲ, ਤੇ ਸ਼੍ਰੀ ਨਰਿੰਦਰ ਮੋਦੀ ਜੀ ਪ੍ਰਾਈਮ ਮਿਨਿਸਟਰ ਬਣੇ ਨੇ। ਹੁਣ 2027 ਦਾ ਜਿਹੜਾ ਪੰਜਾਬ ਦਾ ਚੁਣਾਵ ਆਉਣ ਜਾ ਰਿਹਾ ਹੈਗਾ, ਤੁਸੀਂ ਅੱਜ ਇਹ ਗੱਲ ਆਪਣੇ ਚੈਨਲ ਤੇ ਰਾਹੀਂ ਨੋਟ ਕਰ ਲਓ, ਆਪਣੇ ਕੋਲ ਵੀ ਨੋਟ ਕਰ ਲਓ, ਬੜੀ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ, 2027 ਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ।
ਸ਼ੋਰ ਹੈ?
ਲੋਕੀ ਸ਼ੋਰ ਨਹੀਂ ਹੈਗਾ ਮੈਡਮ, ਲੋਕੀ ਤਿਆਰ ਬੈਠੇ ਨੇ, ਲੋਕੀ ਮਨ ਬਣਾ ਰਹੇ ਸੀਗੇ। ਔਰ ਹੁਣ ਜੋ ਅਨਫੋਰਚੂਨੇਟ ਹੜ੍ਹ ਆਇਆ ਪੰਜਾਬ 'ਚ, ਉਹ ਲੋਕਾਂ ਦੀ ਤਰਾਸਦੀ ਹੋਈ ਹੈ। ਕੇਂਦਰ ਸਰਕਾਰ ਜਿਸ ਤਰ੍ਹਾਂ ਪੰਜਾਬ ਲਈ ਖੜਾ ਹੈਗਾ, ਪ੍ਰਾਈਮ ਮਿਨਿਸਟਰ ਸਾਹਿਬ ਖੁਦ ਪੰਜਾਬ ਦਾ ਦੌਰਾ ਕੀਤਾ। ਕੋਈ ਪ੍ਰਾਈਮ ਮਿਨਿਸਟਰ ਸੁਣਿਆ ਕਿ ਇਸ ਤਰ੍ਹਾਂ ਦੌਰਾ ਕਰਦਾ? ਖੁਦ ਦੌਰਾ ਕਰਕੇ ਗਏ। 12,000 ਕਰੋੜ ਕਹਿੰਦੇ ਸੀ ਪਹਿਲੇ ਹੀ ਦੇ ਦਿੱਤਾ ਸੀ ਅਸੀਂ, ਠੀਕ ਹੈ, ਡਿਜ਼ਾਸਟਰ ਫੰਡ ਦਾ 1600 ਕਰੋੜ ਹੋਰ ਜਾਰੀ ਕਰਕੇ ਗਏ। ਉਸ ਤੋਂ ਬਾਅਦ ਕਹਿੰਦੇ ਕਿ ਐਜ਼ ਰਿਕੁਆਇਰਮੈਂਟ ਹੋਰ ਉਹ ਜਾਰੀ ਕਰਨਗੇ। ਤੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਲਈ ਪੰਜਾਬੀ ਮਨ ਬਣਾ ਕੇ ਬੈਠੇ ਨੇ। ਔਰ 2027 'ਚ ਮੈਂ ਦਾਅਵੇ ਨਾਲ ਕਹਿ ਸਕਦਾ, ਪੰਜਾਬ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣੇ।
ਜਿਵੇਂ ਤੁਸੀਂ ਕਿਹਾ ਕਿ 12,000 ਕਰੋੜ ਪਹਿਲਾਂ ਤਾਂ 1600 ਕਰੋੜ ਹੁਣ ਦੇ ਕੇ ਗਏ ਹੈ।
ਹਾਂ।
ਠੀਕ ਹੈ, ਪਰ ਉੱਥੇ ਹੀ ਮੌਜੂਦਾ ਸਰਕਾਰ ਵੀ ਤੇ ਕਾਂਗਰਸ ਦਾ ਵੀ ਕਹਿਣਾ ਕਿ ਜਿੰਨਾ ਕੁ ਫੰਡ ਉਹ ਪੰਜਾਬ ਦੇ ਲਈ ਦੇ ਕੇ ਗਏ ਨੇ, ਓਨੇ ਤਾਂ ਜਿੰਨਾ ਕੁ ਨੁਕਸਾਨ ਲੋਕਾਂ ਦਾ ਹੋਇਆ, ਉਹਦੀ ਤਾਂ ਸਫਾਈਆਂ ਤੱਕ ਨਹੀਂ ਕੀਤੀਆਂ ਜਾ ਸਕਦੀਆਂ।
ਮੈਡਮ ਦੇਖੋ ਨਾ, 12
ਮੋਦੀ ਜੀ ਜਿਹੜੇ ਆਏ ਸੀ, ਜ਼ਰੂਰ ਇੱਕ ਦੋ ਦਿਨ ਰੁਕਦੇ, ਪੰਜਾਬ ਦਾ ਦੌਰਾ ਪੂਰੀ ਤਰੀਕੇ ਨਾਲ ਕਰਦੇ, ਗਰਾਊਂਡ ਲੈਵਲ ਤੇ ਉਤਰਦੇ, ਫਿਰ ਪਤਾ ਚੱਲ ਸਕਦਾ ਸੀ ਕਿ ਕਿੰਨਾ ਕੁ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਹੋਇਆ।
ਜੋ ਪੰਜਾਬ ਸਰਕਾਰ ਨੇ ਖਰਚੇ ਦਾ ਆਕਲਨ ਕੀਤਾ ਸੀਗਾ ਟੋਟਲ ਡੈਮੇਜ ਦਾ, ਉਹ ਸੀਗਾ 13,000 ਕਰੋੜ ਦੇ ਸਮਥਿੰਗ। ਤੇ 13,600 ਕਰੋੜ ਤੇ ਆਲਰੇਡੀ ਹੈਗਾ ਇਹਨਾਂ ਕੋਲ, 12,000 ਕਰੋੜ ਇੱਕ ਤੇ 1600 ਕਰੋੜ ਇੱਕ। ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਹੈ this is first installment ਤੇ ਬਾਕੀ ਪੈਸਾ ਆਏਗਾ। ਤੇ ਖਰਚੋਗੇ ਤਾਂ ਉਸ ਤੋਂ ਬਾਅਦ ਹੀ ਆਏਗਾ ਨਾ। 13,600 ਕਰੋੜ ਤੁਹਾਡੇ ਕੋਲ ਪਿਆ ਹੈ, ਖਰਚੋ, ਤੇ ਬਾਕੀ ਕੇਂਦਰ ਬੈਠਾ ਹੈ। ਕੇਂਦਰ ਨੇ ਕਦੇ ਵੀ ਨਹੀਂ ਕਿਹਾ ਕਿ this is the final amount, ਇਸ ਤੋਂ ਬਾਅਦ ਨਹੀਂ ਦਿਆਂਗੇ, ਕਿਤੇ ਵੀ ਨਹੀਂ ਕਿਹਾ। ਦਿਖਾ ਦਿਓ ਕਿਤੇ ਆਇਆ ਹੈ, ਸਟੇਟਮੈਂਟ ਆਈ ਹੈ, ਕਿਤੇ ਆਇਆ? ਹਮੇਸ਼ਾ ਇਹੀ ਆਇਆ ਹੈ ਕਿ ਇਹ ਪਹਿਲੀ ਕਿਸ਼ਤ ਹੈ 1600 ਕਰੋੜ ਦੀ, ਉਸ ਤੋਂ ਇਲਾਵਾ ਸਾਰਾ ਪੈਸਾ ਕੇਂਦਰ ਖੜਾ ਹੈ ਪੰਜਾਬ ਲਈ, ਪੰਜਾਬੀਆਂ ਲਈ, ਉਹ ਦੇਗਾ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਲਗਾਤਾਰ ਜਿਵੇਂ ਤੁਸੀਂ ਗੱਲ ਕੀਤੀ ਵੋਟ ਚੋਰੀ ਹੋਣ ਦੀ ਕਾਂਗਰਸ ਵੱਲੋਂ ਤੇ ਆਪ ਦੇ ਵੱਲੋਂ, ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ? ਕਿਆ ਇਦਾਂ ਹੋ ਸਕਦਾ?
ਮੈਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਰਿਕੁਐਸਟ ਕਰੂੰਗਾ, ਵੈਸੇ ਮੈਂ ਕੀ ਰਿਕੁਐਸਟ ਕਰੂੰਗਾ, ਸਾਰੇ ਲੋਕੀ ਜਾਣਦੇ ਨੇ, ਸਭ ਸਮਝਦੇ ਨੇ ਕਿ ਜੋ ਇਲਜ਼ਾਮ ਲਗਾਏ ਜਾ ਰਹੇ ਨੇ ਆਪੋਜੀਸ਼ਨ ਪਾਰਟੀ ਦੁਆਰਾ, ਉਹ ਟੋਟਲ ਬੇਬੁਨਿਆਦ ਨੇ। ਬਿਹਾਰ ਇਲੈਕਸ਼ਨ ਹੈ, ਉਹਨੂੰ ਪਤਾ ਹੈ ਅਸੀਂ ਹਾਰਨਾ ਹੈਗਾ ਤੇ ਉਹ ਪਹਿਲੇ ਹੀ ਹਾਰ ਦਾ ਬਹਾਨਾ ਉਹ ਬਣਾ ਕੇ ਬੈਠੇ ਨੇ। ਤੇ ਕੁਝ ਨਹੀਂ ਹੋਣਾ, ਕੋਈ ਵੋਟ ਚੋਰੀ is not possible. ਕਿਸੇ ਵੀ ਸੂਰਤ ਕਿਸੇ ਦਾ ਵੋਟ ਨਹੀਂ ਕੱਟ ਹੋ ਸਕਦਾ, ਕੋਈ ਕੱਟਣਾ ਚਾਹੇ ਤਾਂ ਵੀ ਨਹੀਂ ਕੱਟ ਸਕਦਾ। ਤੇ ਐਸਾ ਕੁਝ ਨਹੀਂ ਹੈਗਾ। ਔਰ ਲੋਕਾਂ ਨੂੰ ਜੋ ਭ੍ਰਮਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਦੀ ਭ੍ਰਮਿਤ ਲੋਕੀ ਨਹੀਂ ਹੋਣਗੇ। ਪਰ ਮੈਂ ਰਿਕੁਐਸਟ ਇਹ ਕਰੂੰਗਾ ਸਿਰਫ ਕਿ ਜਿਹੜੀ ਸਾਡੀ ਡੈਮੋਕ੍ਰੈਟਿਕ ਸੰਸਥਾਵਾਂ ਨੇ, ਕਨਸਟੀਟਿਊਸ਼ਨਲ ਬਾਡੀਜ਼ ਨੇ ਦੇਸ਼ ਦੀਆਂ, ਉਹਨਾਂ ਤੇ ਬਾਰ-ਬਾਰ ਬਾਰ-ਬਾਰ ਕੁਐਸਚਨ ਕਰਨਾ, ਉਹਨਾਂ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕਰਨਾ, ਇਹ ਠੀਕ ਨਹੀਂ ਹੈ।
Okay, thank you sir. ਸੋ ਇਹ ਸੀਗੇ ਮਸ਼ਹੂਰ ਐਡਵੋਕੇਟ ਕੁਲਭੂਸ਼ਣ ਮਨਹਾਸ ਤੇ ਬੀਜੇਪੀ ਦੇ ਸੀਨੀਅਰ ਆਗੂ, ਜਿਨ੍ਹਾਂ ਨੇ ਖਾਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਕਿ ਵੋਟ ਚੋਰੀ ਨੂੰ ਲੈ ਕੇ। ਉਹਨਾਂ ਦਾ ਕਹਿਣਾ ਸੀਗਾ ਕਿ ਹਮੇਸ਼ਾ ਹੀ ਵਿਰੋਧੀਆਂ ਦਾ ਜਿਹੜਾ ਆ ਉਹ ਕਿਸੇ ਨਾ ਕਿਸੇ ਮਸਲੇ ਨੂੰ ਲੈ ਕੇ ਜਿਹੜੀ ਤੰਜ ਕੱਸਦੇ ਰਹਿੰਦੇ ਨੇ, ਪਰ ਉਹ ਸਰਾਸਰ ਬੇਬੁਨਿਆਦੇ ਇਲਜ਼ਾਮ ਜਿਹੜੇ ਬੀਜੇਪੀ ਤੇ ਲਗਾਏ ਜਾ ਰਹੇ ਨੇ ਕਿ ਵੋਟ ਚੋਰੀ, ਦਰਅਸਲ ਐਜ਼ ਅ ਐਡਵੋਕੇਟ ਹੋਣ ਦੇ ਨਾਤੇ ਵੀ ਉਹਨਾਂ ਦਾ ਕਹਿਣਾ ਸੀਗਾ ਕਿ ਵੋਟ ਚੋਰੀ ਹੋ ਹੀ ਨਹੀਂ ਸਕਦੀ, ਕਿਉਂਕਿ ਵੋਟ ਇੱਕ ਮੌਲਿਕ ਅਧਿਕਾਰ ਆ। ਹਾਂ, ਇਹ ਜ਼ਰੂਰ ਹੋ ਸਕਦਾ ਕਿ ਜੇਕਰ ਦੋ ਸਾਈਡ ਤੇ ਇੱਕ ਹੀ ਪਰਸਨ ਦੇ ਵੋਟ ਬਣੇ ਹੋਣ, ਉਹ ਤਾਂ ਕੱਟਣਾ ਜਿਹੜਾ ਵਾਜਿਬ ਬਣਦਾ, ਪਰ ਇੱਕ ਬੰਦੇ ਦੇ ਇੱਕ ਜਗ੍ਹਾ ਤੇ ਵੋਟ ਹੋਵੇ, ਉਹਨੂੰ ਕੱਟਿਆ ਜਾਵੇ, ਇਹ ਪੋਸੀਬਲ ਨਹੀਂ ਹੋ ਸਕਦਾ। ਔਰ ਉਹਨਾਂ ਦਾ ਕਹਿਣਾ ਸੀਗਾ ਕਿ 27 ਦੇ ਵਿੱਚ ਫਿਰ ਤੋਂ ਜਿਹੜੀ ਹੈ ਬੀਜੇਪੀ ਦੀ ਜਿਹੜੀ ਹੈ ਸਰਕਾਰ ਦੀ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਉਹ ਪੂਰੀ ਬਹੁਮਤ ਦੇ ਨਾਲ ਆਵੇਗੀ। ਸੋ ਦੇਖਦੇ ਹਾਂ ਕੀ ਕੁਝ ਕਹਿਣਾ ਲੋਕਾਂ ਦਾ ਕਮੈਂਟ ਰਾਹੀਂ, ਕਿਵੇਂ ਦੀ ਰਾਏ ਤੁਹਾਨੂੰ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਐਪੀਸੋਡ ਦੇ ਵਿੱਚ, ਤਦ ਤੱਕ ਲਈ ਜੁੜੇ ਰਹੋ MH Punjab ਦੇ ਨਾਲ। ਮੈਂ ਨੀਰੂ, ਸਤਿ ਸ਼੍ਰੀ ਅਕਾਲ।